ਜ਼ਿਲ੍ਹਾ ਗੁਰਦਾਸਪੁਰ ਤੋਂ ਇੱਕ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਪਿੰਡ ਚਾਵਾ ਵਿੱਚ ਸੀਵਰੇਜ ਸਾਫ਼ ਕਰਦੇ ਹੋਏ ਦਿਮਾਗ ਨੂੰ ਗੈਸ ਚੜ੍ਹਨ ਦੇ ਨਾਲ ਤਿੰਨ ਪ੍ਰਵਾਸੀ ਮਜ਼ਦੂਰ ਬੇਹੋਸ਼ ਹੋ ਗਏ, ਜਿਨ੍ਹਾਂ ਦੇ ਪਿੰਡ ਦੇ ਲੋਕਾਂ ਨੇ ਜਿਨ੍ਹਾਂ ਨੂੰ ਕਿਸ ਤਰ੍ਹਾਂ ਬਾਹਰ ਕੱਢਿਆ ਅਤੇ ਸਿਵਲ ਹਸਪਤਾਲ ਗੁਰਦਾਸਪੁਰ ਦਾਖਲ ਕਰਵਾਇਆ, ਪਰ ਇਲਾਜ ਦੌਰਾਨ ਇੱਕ ਪ੍ਰਵਾਸੀ ਮਜ਼ਦੂਰ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ, ਜਦਕਿ ਇੱਕ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ ਤੇ ਦੂਸਰਾ ਵੀ ਜੇਰੇ ਇਲਾਜ ਹੈ। ਦੱਸਦੀ ਕਿ ਸਿਵਲ ਹਸਪਤਾਲ ਦੇ ਵਿੱਚ ਜਾਣਕਾਰੀ ਦਿੰਦੇ ਹੋਏ ਇਹ ਵੀ ਦੱਸਿਆ ਗਿਆ ਹੈ ਕਿ ਸਾਫ਼ ਸਫਾਈ ਕਰਦੇ ਸਮੇਂ ਇਹਨਾਂ ਨੂੰ ਗੈਸ ਚੜ੍ਹ ਗਈ ਸੀ, ਜਿਸ ਤੋਂ ਬਾਅਦ ਇਹ ਬੇਹੋਸ਼ ਹੋ ਜਾਂਦੇ ਨੇ। ਇਹਨਾਂ ਨੂੰ ਬਚਾਉਣ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਹੈ, ਜਿੱਥੇ ਇਹਨਾਂ ਦਾ ਇਲਾਜ ਚੱਲ ਰਿਹਾ ਹੈ।
ਮੇਰਾ ਨਾਮ ਨੀਰੂ ਹੈ। ਅਸੀਂ ਰਾਜਸਥਾਨ ਦੇ ਰਹਿਣੇ ਵਾਲੇ ਹਾਂ। ਸਾਨੂੰ ਹੋ ਗਏ 20-22 ਸਾਲ ਇੱਥੇ ਕੰਮ ਕਰਦੇ ਕਰਦੇ ਭਾਜੀ। ਅਸੀਂ ਕੂੜਾ ਕਾੜਾ ਚੁੱਕਦੇ, ਨਾਲੀ ਮੋਰੀ ਵੀ ਸਾਰਿਆਂ ਦੀ ਸਾਫ਼ ਕਰਦੇ ਤੇ ਇਹਨਾਂ ਦਾ ਸੀਵਰ ਕੇ ਵੀ ਇਹਨੇ ਜ਼ਿੰਮੇਦਾਰੀ ਦੇ ਰੱਖੀ हमको। ਸੀਵਰੇ ਦਾ ਕੰਮ करेंगे तो ਇੱਥੇ रहेंगे, साਰਾ काम करेंगे। अगर ਸੀਵਰੇ ਦਾ ਕੰਮ नहीं करेंगे तो ਤੁਸੀਂ ਪਿੰਡ ਤੇ ਨਿਕਲ ਜਾਓ, नहीं करेंगे कोई काम। ਇਹ ਚੱਕਰ ਇਹਨਾਂ ਦਾ। ਤਾਂ ਹਮ ਮਜਬੂਰ ਹੈ, ਸੀਵਰੇ ਦਾ ਵੀ ਕੰਮ ਕਰਦੇ, 4000 ਦਿੰਦੇ ਭਾਜੀ ਸੀਵਰੇ ਦਾ।
ਅੱਜ ਕੀ ਹੋਇਆ?
आज हुआ इनको सीन ਸੀਵਰੇ ਦਾ ਕੀ ਹੈ ਕਿ ਗੰਦੇ ਹੋਏ ਸੀਵਰ, ਪਾਣੀ ਰੁਕੇ ਹੈ, ਡੱਕਾ ਲੱਗਿਆ, ਲੋਕਾਂ ਦੀ ਨਾਲੀ ਭਰੀ ਹੈ, ਗਟਰ ਭਰੇ, ਤੂੰ ਸੀਵਰ ਸਾਫ਼ ਕਰੋ। तो सीवर साफ करने गए तो दो मेरा घर वाला ਬੜਿਆ अंदर कन्हैया, तो ਮੇਰਾ ਭਰਾ ਬੜਿਆ ਅੰਦਰ, तो दोनों ਉੱਥੇ ਹੀ ਗੈਰ ਹੋਸ਼ ਹੋ ਗਏ। ਇੰਨਾ ਭੀੜ, ਬੜੀ ਬੜੀ ਭੀੜ ਭਾਜੀ, ਕਿਹਨੇ ਨਹੀਂ ਨਿਕਾਲਾ, ਕਿਹਨੇ ਇਦਾਂ ਨਹੀਂ ਕਿਹਾ ਕਿ ਮੈਂ ਅੰਦਰ ਵੜੂੰ तो मैं निकालूं ਉਹਨੂੰ, ਕਿਹਨੇ ਨਹੀਂ ਨਿਕਾਲਾ। ਮੈਂਨੇ ਕਿੰਨੀ ਖੱਪ ਪਾਈ, ਕਿੰਨੇ ਵੱਲਾ ਰੋੜਾ ਕਿੰਨਾ ਪਾਇਆ, ਕਿਹਨੇ ਨਹੀਂ ਨਿਕਾਲਾ।
ਕੀ ਸਾਰੀ ਘਟਨਾ ਹੋਈ?
ਮੈਂ ਤਹਿਸੀਲਦਾਰ ਦੀਨਾਨਗਰ ਗੁਰਮੀਤ ਸਿੰਘ ਮਿਚਰਾ। ਇਹ ਗਟਰ ਸਾਫ਼ ਕਰਨ ਵਾਸਤੇ, ਜਿਹੜਾ ਪਿੰਡ ਦਾ ਗਟਰ ਹੈ, ਉਹਨੂੰ ਸਾਫ਼ ਕਰਨ ਵਾਸਤੇ ਅੰਦਰ ਵੜੇ ਹੋਣੇ ਪ੍ਰਾਈਵੇਟ ਤੌਰ ਤੇ, ਕਿਸੇ ਨੇ ਇਹਨਾਂ ਨੂੰ ਲਾਇਆ ਹੋਣਾ ਤੇ ਉੱਥੇ ਗੈਸ ਚੜਨ ਨਾਲ ਇਹਨਾਂ ਦੀ ਹਾਲਤ ਖਰਾਬ ਹੋ ਗਈ ਤੇ ਸਰਪੰਚ ਸਾਹਿਬ ਇਹਨਾਂ ਨੂੰ ਹਸਪੀਟਲ ਲੈ ਆਏ, ਜਿਹਦੇ ਵਿੱਚੋਂ ਇੱਕ ਦੀ ਡੈਥ ਹੋ ਗਈ, ਪੂਰਾ ਹੋ ਗਿਆ ਤੇ ਦੂਸਰੇ ਦੀ ਹਾਲਤ ਖਰਾਬ ਹੋਣ ਕਰਕੇ ਦਿਓਲ ਹਸਪੀਟਲ ਉਹਨੂੰ ਸ਼ਿਫਟ ਕੀਤਾ ਇਹਨਾਂ ਨੇ। ਆਹ ਪੋਜੀਸ਼ਨ ਹੈ ਜੀ।
ਤਿੰਨ ਬੰਦੇ ਜੀ, ਇੱਕ ਦੀ ਹਾਲਤ?
ਇਹ ਕੁੱਲ ਤਿੰਨ ਬੰਦੇ ਸੀ, ਇੱਕ ਬੰਦਾ ਇੱਥੇ ਹੀ ਦਾਖਲ ਹੈ, ਜਿਹਦਾ ਐਸਐਮਓ ਸਾਹਿਬ ਨੇ ਦੱਸਿਆ ਕਿ ਉਹ ਥੋੜਾ ਜਿਹਾ ਠੀਕ ਹੈ।
ਅੱਛਾ, ਤੇ ਸਰ, ਜਿਹੜਾ ਗਟਰ ਸਾਫ਼ ਕਰਨ ਵਾਲੇ ਦਾ ਜਿਹੜਾ ਪ੍ਰਾਈਵੇਟ ਤੌਰ ਤੇ ਬੰਦਾ ਲਾਏ ਕੋਈ, ਉਹਨਾਂ ਦੇ ਖਿਲਾਫ ਬੰਦਾ ਨਹੀਂ ਵੀ ਤਿੰਨ ਬੰਦੇ ਲਾ ਕੇ ਮਜ਼ਦੂਰ ਕੋਈ ਬਿਨਾਂ ਸਿਕਿਉਰਿਟੀ ਪਰਪਸ ਦੇ।
ਕੋਈ ਸੇਫਟੀ ਨਹੀਂ, ਕੁਛ ਨਹੀਂ ਇਹਦੇ ਤੇ।
ਨਹੀਂ, ਇਹ ਤੇ ਹੁਣ ਸਰਪੰਚ ਸਾਹਿਬ ਹੀ ਦੱਸਣਗੇ। ਇੱਕ ਵਾਰੀ ਉਹ ਇਲਾਜ ਹੋ ਜਾਵੇ, ਫਿਰ ਪੁੱਛਦੇ ਉਹਨਾਂ ਨੂੰ ਕੀ ਕਹਿੰਦੇ ਨੇ ਉਹ, ਕਿਹਨੇ ਲਾਇਆ ਸੀ ਇਹਨਾਂ ਨੂੰ, ਕਿਉਂ ਲਾਇਆ ਸੀ। ਉਹ ਸਰਪੰਚ ਸਾਹਿਬ ਕਹਿੰਦੇ ਮੈਨੂੰ ਨਹੀਂ ਪਤਾ, ਪ੍ਰਾਈਵੇਟ ਤੌਰ ਤੇ ਹੀ ਕਿਸੇ ਨੇ ਲਾਇਆ ਸੀ, ਗਟਰ ਬੰਦ ਸੀਗੇ, ਸੀਵਰੇਜ ਬੰਦ ਸੀਗਾ, ਉਹ ਸਾਫ਼ ਕਰਨ ਵਾਸਤੇ ਲਾਇਆ ਸੀ। ਉਹ ਬਾਕੀ ਡਿਟੇਲ ਦੇਣਗੇ, ਇੱਕ ਵਾਰੀ ਦੇਖ ਲੈਣ ਜਰਾ, ਜਿਹੜਾ ਜ਼ਿਆਦਾ ਸੀਰੀਅਸ ਹੈ ਉਹਨੂੰ ਸੰਭਾਲ ਲੈਣ।
ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈਲਪ ਵਾਸਤੇ ਸਰ ਗਰੀਬ ਬੰਦੇ?
ਕੋਈ ਨਹੀਂ, ਉੱਚ ਅਧਿਕਾਰੀਆਂ ਨੂੰ ਦੱਸ ਦਿੰਦੇ ਆ, ਰਿਪੋਰਟ ਬਣਾ ਕੇ ਭੇਜ ਦਿਆਂਗੇ, ਦੇਖਦੇ ਆ ਕੀ ਹੁੰਦਾ ਜੀ।
ਗ੍ਰਾਮ ਪੰਚਾਇਤ ਕੀ ਕਿਹੜੀ ਸੀ? ਕਿਹੜੀ ਗ੍ਰਾਮ ਪੰਚਾਇਤ ਹੈ?
ਗ੍ਰਾਮ ਪੰਚਾਇਤ ਚਾਵਾ ਜੀ, ਚਾਵਾ ਪਿੰਡ ਹੈ।
ਠੀਕ ਹੈ।
Ludhiana Live ਦੇ ਲਈ ਲੱਕੀ ਦੀ ਰਿਪੋਰਟ।